ਸੋ ਸਤਿਕਾਰਯੋਗ ਸਾਥੀਓ, ਤੁਸੀਂ ਦੇਖ ਰਹੇ ਹੋ Dravid channel. ਸੋ ਤੁਹਾਨੂੰ ਜਿਹੜੀਆਂ ਤਸਵੀਰਾਂ ਪਿੰਡ ਨੂਰਪੁਰ ਚੱਠਾ ਤੋਂ ਦਿਖਾ ਰਹੇ ਹਾਂ ਕਿ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਸਰੂਪ ਹੈ, ਉਹਨੂੰ ਬਿਨਾਂ ਦੱਸੇ ਪੁੱਛੇ ਇੱਥੋਂ ਹਟਾਇਆ ਗਿਆ। ਔਰ ਇੱਥੇ ਦੋ ਪਾਲਕੀਆਂ ਸੀ, ਪਿੰਡ ਵਾਲਿਆਂ ਦਾ ਕਹਿਣਾ ਵਾ। ਔਰ ਤੁਹਾਨੂੰ ਦਿਖਾ ਦਿੰਨੇ ਆ ਕਿ ਪਾਲਕੀ ਸਾਹਿਬ ਨੂੰ ਵੀ ਇੱਕ ਸਾਈਡ ਤੇ ਰੱਖ ਦਿੱਤਾ ਗਿਆ। ਔਰ ਜਿਹੜੀ ਮਹਾਰਾਜ ਜੀ ਦੀ ਜਿਹੜੀ ਹਜ਼ੂਰੀ ਆ, ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜੇ ਪਾਵਨ ਦੋ ਗ੍ਰੰਥ ਸੀ ਇੱਥੇ, ਇੱਕ ਤਾਂ ਪਾਵਨ ਰਮਾਇਣ ਔਰ ਇੱਕ ਗਿਆਨ ਪ੍ਰਕਾਸ਼, ਜੋ ਪਿੰਡ ਵਾਲਿਆਂ ਦਾ ਕਹਿਣਾ ਹੈ। ਔਰ ਜਿਹੜਾ ਜਿੱਧਰ ਮਹਾਰਾਜ ਜੀ ਦੀ ਤਾਬਿਆ ਲਾਉਂਦੇ ਨੇ, ਉੱਥੇ ਜਿਹੜਾ ਆ ਜਿੰਦਾ ਲਗਾ ਦਿੱਤਾ ਗਿਆ, ਤੁਸੀਂ ਦੇਖ ਸਕਦੇ ਹੋ। ਸੋ ਪਿੰਡ ਵਾਲਿਆਂ ਦਾ ਕਹਿਣਾ ਕਿ ਪ੍ਰਸ਼ਾਸਨ ਦੇ ਅਧਿਕਾਰੀ ਵੀ ਇੱਥੇ ਮੌਜੂਦ ਨੇ ਔਰ ਪਿੰਡ ਵਾਲੇ ਹੁਣ ਦੁਬਾਰਾ ਫਿਰ ਤੋਂ ਇਕੱਠੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸੋ ਫੁੱਲ ਵੀਡੀਓ ਵੀ ਤੁਹਾਨੂੰ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਮਾਮਲਾ ਸਾਰਾ ਕੀ ਆ, ਕਿ ਬਿਨਾਂ ਦੱਸੇ ਪੁੱਛੇ, ਪਿੰਡ ਵਾਲਿਆਂ ਦਾ ਕਹਿਣਾ ਕਿ ਅਸੀਂ ਸਹਿਜ ਪਾਠ ਆਰੰਭ ਕੀਤੇ ਸੀ, ਸਾਨੂੰ ਦੱਸੇ ਪੁੱਛੇ ਬਿਨਾਂ ਜਿਹੜਾ ਪਾਲਕੀ ਸਾਹਿਬ ਜਿਹੜੀ ਹਟਾਈ ਗਈ ਆ, ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਮਾਮਲਾ ਪਿੰਡ ਨੂਰਪੁਰ ਚੱਠਾ ਦਾ। ਸੋ ਤੁਹਾਨੂੰ ਫੁੱਲ ਵੀਡੀਓ ਵੀ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।